ਮੇਰਾ ਨਾਮ ਓਮ ਸਿੰਘ ਹੈ ਜੀ। ਅੱਜ ਅਸੀਂ EMPEROR BULLS ਦੀ 7th branch open ਕਰਨ ਜਾ ਰਹੇ ਹਾਂ ਅੰਮ੍ਰਿਤਸਰ B block, Ranjit avenue market ਦੇ ਵਿੱਚ। ਤਾਂ EMPEROR BULLS ਇੱਕ ਐਸਾ ਸਟਾਕ ਮਾਰਕੀਟ ਇੰਸਟੀਚਿਊਟ ਹੈ, ਤੁਸੀਂ ਨਾਰਮਲ ਇੰਸਟੀਚਿਊਟ ਤਾਂ ਕਈ ਸਾਰੇ ਦੇਖੇ ਹੋਣਗੇ ਜੋ ਬੱਚੇ ਨੂੰ ਪੜ੍ਹਾ ਕੇ ਭੇਜ ਦਿੰਦੇ ਆ, but EMPEROR BULLS is not just a basic institute. ਇੱਥੇ ਤੁਹਾਨੂੰ ਸਟਾਕ ਮਾਰਕੀਟ ਦੀ ਇੰਡਸਟਰੀ ਦੇ ਵਿੱਚ ਕਰੀਅਰ ਬਿਲਡ ਕਰਕੇ ਦਿੰਦੇ ਆ। ਲਾਈਕ ਸਾਡੇ ਕੋਲ ਕਈ ਸਾਰੇ ਪ੍ਰੋਗਰਾਮਸ ਹੁੰਦੇ ਆ, ਚਾਹੇ ਸਾਡੇ ਫੰਡਿੰਗ ਪ੍ਰੋਗਰਾਮ ਜਾਂ ਅਸੀਂ ਬੱਚਿਆਂ ਨੂੰ ਗਰੰਟਿਡ ਜੌਬ ਪਲੇਸਮੈਂਟ ਵਰਗੀ ਅਪੋਰਚੁਨਿਟੀ ਵੀ ਦਿੰਦੇ ਆ, ਕਿ ਸਟਾਕ ਮਾਰਕੀਟ ਦੀ ਬਿਗੇਸਟ ਪ੍ਰੋਬਲਮ ਇਹ ਹੈ, ਬੱਚਾ ਸਿੱਖ ਤਾਂ ਲੈਂਦਾ ਹੈ, ਬਟ ਉਸ ਤੋਂ ਬਾਅਦ ਉਹਨੂੰ ਪਤਾ ਹੀ ਨਹੀਂ ਕਰਨਾ ਕੀ ਹੈ। ਤਾਂ EMPEROR BULLS is right place ਜਿਸ ਕਿਸੇ ਨੇ ਵੀ ਸ਼ੇਅਰ ਮਾਰਕੀਟ ਦੀ ਦੁਨੀਆ 'ਚ ਅੱਗੇ ਵਧਣਾ ਚਾਹੁੰਦਾ ਹੈ ਜੋ ਵੀ। Any question?
ਇਹਦੇ ਕੋਈ ਚਾਰਜੇਸ ਵਗੈਰਾ ਰੱਖੇ ਹੈ ਕੋਈ?
ਹਾਂਜੀ ਸਰ, ਸਾਡਾ 3 ਮਹੀਨੇ ਦਾ ਪੂਰਾ ਕੋਰਸ ਹੁੰਦਾ ਹੈ, ਜਿਸ ਦੀ ਕੰਪਲੀਟ ਕੋਰਸ ਦੀ ਫੀਸ, ਸਾਡੇ ਕੋਲ ਕਈ ਸਾਰੇ ਕੋਰਸਸ ਨੇ, ਮਹੀਨੇ ਦੇ ਵੀ ਹੈ, 15 ਦਿਨ ਦੇ ਵੀ ਹੈ, 30 ਦਿਨ ਦੇ ਵੀ ਹੈ। ਤਾਂ ਜੋ ਵੀ ਬੰਦਾ ਸਾਡੇ ਕੋਰਸ ਦੇ ਪ੍ਰਾਈਸ ਇੰਟਰਸਟ ਰੱਖਦਾ ਹੈ, ਉਹ ਸਾਡੇ ਆਫਿਸ ਆ ਕੇ ਪ੍ਰਾਈਸ ਬਾਰੇ ਪ੍ਰੋਪਰ ਸਾਡੇ ਕਾਉਂਸਲਰ ਨਾਲ ਡਿਸਕਸ ਕਰ ਸਕਦੇ ਨੇ।
ਕਿੰਨੀਆਂ ਬ੍ਰਾਂਚਾਂ ਤੁਸੀਂ ਪਹਿਲੇ ਖੋਲ੍ਹੀਆਂ ਹੋਈਆਂ?
ਸਾਡੀ ਸਰ ਆਲਰੇਡੀ 6 ਬ੍ਰਾਂਚਸ ਚੱਲ ਰਹੀਆਂ ਨੇ ਆਲ ਓਵਰ ਪੰਜਾਬ ਦੇ ਵਿੱਚ। This is our 7th branch ਜੋ ਅਸੀਂ ਅੰਮ੍ਰਿਤਸਰ ਦੇ ਵਿੱਚ ਓਪਨ ਕੀਤੀ ਹੈ।
ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਅੰਮ੍ਰਿਤਸਰ ਦੇ ਲੋਕਾਂ ਨੂੰ ਮੇਰਾ ਬੜਾ ਸਿੰਪਲ ਮੈਸੇਜ ਹੈ। ਤੁਸੀਂ ਸਟਾਕ ਮਾਰਕੀਟ ਦੀ ਅਗਰ ਮੈਂ ਦੁਨੀਆ ਦੀ ਗੱਲ ਕਰਾਂ ਤਾਂ ਜਿੰਨਾ ਸਕੈਮ, ਜਿੰਨਾ ਫਰਾਡ ਇੱਥੇ ਹੁੰਦਾ, I don't think ਇਸ ਤੋਂ ਇਲਾਵਾ ਕਿਤੇ ਹੁੰਦਾ ਵੀ ਹੋਏਗਾ। ਆਏ ਦਿਨ ਨਵੇਂ ਸਕੈਮ ਐਕਸਪੋਜ਼ ਹੁੰਦੇ ਰਹਿੰਦੇ, ਤਾਂ you should be safe from all the scammers. ਬਹੁਤ ਸਾਰੇ ਅੰਮ੍ਰਿਤਸਰ ਦੇ ਵਿੱਚ ਵੀ ਸ਼ਾਇਦ ਹੋ ਸਕਦੇ ਫਰਾਡ ਲੋਕ ਬੈਠੇ ਹੋਣ, ਬਟ EMPEROR BULLS ਤੁਹਾਨੂੰ ਗਾਰੰਟੀ ਨਾਲ ਔਨ ਕੈਮਰਾ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਆਪਣੇ ਕੋਰਸ ਦੇ ਵਿੱਚ ਐਸੀ ਤਿਆਰੀ ਕਰਾਵਾਂਗੇ ਜਾਂ ਐਸੇ ਸਕਿੱਲ ਸਿਖਾਵਾਂਗੇ ਜੋ ਤੁਹਾਨੂੰ ਅੱਗੇ ਕਰੀਅਰ ਦੇ ਵਿੱਚ ਹੈਲਪ ਕਰਨਗੇ ਸਟਾਕ ਮਾਰਕੀਟ ਦੇ ਅੱਗੇ ਅੱਗੇ ਵਧਣ ਦੇ ਲਈ।
ਸਰ, ਬੇਸਿਕ ਚੀਜ਼ਾਂ ਕਿਹੜੀਆਂ ਸਿਖਾਓਗੇ ਤੁਸੀਂ?
ਅਸੀਂ ਬੇਸਿਕਸ ਦੇ ਵਿੱਚ ਤੁਹਾਨੂੰ ਸਟਾਕ ਮਾਰਕੀਟ ਸ਼ੇਅਰ ਸਿਲੈਕਟ ਕਿਵੇਂ ਕਰਨਾ ਹੈ, ਇੰਟਰਾਡੇ ਟ੍ਰੇਡਿੰਗ ਕਿਵੇਂ ਕਰਨੀ ਹੈ, ਲੌਂਗ ਟਰਮ ਸ਼ੇਅਰਸ ਕਿਵੇਂ ਪਿਕ ਕਰਨੇ ਹੈ, ਸਵਿੰਗ ਟ੍ਰੇਡਿੰਗ, ਪੋਜੀਸ਼ਨਲ ਟ੍ਰੇਡ, ਉਹ ਸਭ ਕੁਝ ਸਿਖਾਵਾਂਗੇ ਤੁਹਾਨੂੰ ਇਹਦੇ ਵਿੱਚ।
ਸਰ, ਕੋਰਸ ਦੀ ਗੱਲ ਕੀਤੀ ਹੈ ਤਾਂ ਜੈਨੂਇਨ ਕੋਰਸ ਕੀ ਹੋਵੇਗਾ?
100% genuine course and this course fee is fully refundable. ਅਗਰ ਤੁਹਾਨੂੰ ਕੋਰਸ ਤੋਂ ਬਾਅਦ ਸੈਟੀਸਫੈਕਸ਼ਨ ਨਾ ਮਿਲੇ ਜਾਂ ਫਿਰ ਤੁਹਾਨੂੰ ਜੌਬ ਪਲੇਸਮੈਂਟ ਨਾ ਮਿਲੇ ਜਾਂ ਫਿਰ ਫੰਡਿੰਗ ਸਾਡੇ ਕੋਲੋਂ ਨਾ ਮਿਲੇ।
ਸਰ, ਹੋਰ ਵੀ ਇੰਸਟੀਚਿਊਟ ਨਾਲ ਬੱਚਾ ਤੁਹਾਡੇ ਕੋਲ ਕਿਉਂ ਆਵੇ ਤੇ ਕੀ ਫਾਇਦੇ ਕੀ ਹੋਵੇ?
ਸਾਡੀ ਮੇਨ ਸਰ USP ਹੀ ਇਹੀ ਹੈ ਵੀ ਅਸੀਂ ਤੁਹਾਨੂੰ ਗਰੰਟਡ ਜੌਬ ਪਲੇਸਮੈਂਟ ਦਿੰਦੇ ਹਾਂ। ਬਾਰ-ਬਾਰ ਤੁਹਾਨੂੰ ਇਹੀ ਗੱਲ ਕਹਿ ਰਹੇ ਹਾਂ, ਬੱਚਾ ਸਟਾਕ ਮਾਰਕੀਟ ਸਿੱਖ ਤਾਂ ਲੈਂਦਾ ਹੈ, ਬਟ ਉਹਨੂੰ ਬਾਅਦ ਚ ਪਤਾ ਹੀ ਨਹੀਂ ਹੈ। 90% ਸਟੂਡੈਂਟਸ ਕੋਲ ਕੰਮ ਕਰਨ ਲਈ ਫੰਡਿੰਗ ਹੀ ਨਹੀਂ ਹੈ, ਤਾਂ ਅਸੀਂ ਬੱਚਿਆਂ ਨੂੰ ਫੰਡਿੰਗ ਵੀ ਦਿੰਦੇ ਹਾਂ, ਜੌਬ ਵੀ ਲਗਵਾ ਕੇ ਦਿੰਦੇ ਹਾਂ। ਤਾਂ that's our main unique selling point.
Sir, ਜੇ ਗੱਲ ਕਰੀਏ ਤੇ ਰਿਸਕ ਕਿੰਨਾ ਇਹਦੇ ਵਿੱਚ?
ਸਰ ਦੇਖੋ, ਰਿਸਕ ਤਾਂ ਹਰ ਚੀਜ਼ ਦੇ ਵਿੱਚ। ਅਸੀਂ ਕਾਰ ਚਲਾ ਰਹੇ ਹਾਂ, ਉਹਦੇ ਵਿੱਚ ਵੀ ਰਿਸਕ ਹੈ, ਬਾਈਕ ਡਰਾਈਵ ਕਰ ਰਹੇ ਹੋ, ਉਹਦੇ ਵਿੱਚ ਵੀ ਰਿਸਕ ਹੈ। ਬਟ ਇੱਕ ਚੀਜ਼ ਜੋ ਰਿਸਕ ਨੂੰ ਘਟਾਉਂਦੀ ਹੈ, that is skill. ਅਗਰ ਮੈਨੂੰ ਕਾਰ ਚਲਾਉਣ ਦਾ ਸਕਿੱਲ ਹੈ ਤਾਂ ਡੈਫੀਨਿਟਲੀ ਰਿਸਕ ਘਟ ਜਾਏਗਾ। ਸੇਮ ਇਦਾਂ ਹੀ ਸ਼ੇਅਰ ਮਾਰਕੀਟ ਹੈ, ਅਗਰ ਤੁਸੀਂ ਇਹਨੂੰ ਸਕਿੱਲ ਹੀ ਨਹੀਂ ਹੈ ਤਾਂ ਜੂਏ ਵਾਂਗੂ ਖੇਡੀ ਚਲੋ, ਸਾਰੀ ਉਮਰ ਲੰਘ ਜਾਂਦੀ ਹੈ। ਬਟ ਅਗਰ ਸਟਾਕ ਮਾਰਕੀਟ 'ਚ ਕੰਮ ਕਰਨਾ ਤਾਂ you must have some skill to work in stock market.
ਕਿਉਂਕਿ ਇਹਦੇ 'ਚ ਕਿਹਾ ਜਾਂਦਾ ਹੈ ਵੀ ਆਪਣੇ ਰਿਸਕ ਤੇ ਖੇਲੋ।
ਡੈਫੀਨਿਟਲੀ ਸਰ, ਹਰ ਚੀਜ਼ ਆਪਣੇ ਰਿਸਕ ਤੇ ਹੈ ਜੀ ਲਾਈਫ ਦੇ ਵਿੱਚ।
ਫਿਰ ਤੁਸੀਂ ਕੀ ਕਹਿਣਾ ਚਾਹੋਗੇ, ਰਿਸਕ ਤੇ ਖੇਲਣਾ ਚਾਹੀਦਾ ਜੀ?
ਦੇਖੋ, ਜੇ ਅੱਗੇ ਵਧਣਾ ਲਾਈਫ ਦੇ ਵਿੱਚ ਤਾਂ ਸਰ ਰਿਸਕ ਤਾਂ ਲੈਣਾ ਪਏਗਾ, ਐਂਡ ਉਸ ਰਿਸਕ ਨੂੰ ਹੀ ਘਟਾਉਣ ਲਈ ਅਸੀਂ EMPEROR BULLS ਦੀ ਬ੍ਰਾਂਚ ਖੋਲ੍ਹੀ ਏ, ਤਾਂ ਕਿ ਸਾਡੇ ਕੋਲ ਆਓ, ਸਿੱਖੋ, ਇਸ ਨੂੰ ਸਕਿੱਲ ਡਿਵੈਲਪ ਕਰਾਂਗੇ ਐਂਡ ਰਿਸਕ ਮੈਨੇਜ ਵੀ ਕਰਕੇ ਦੇਵਾਂਗੇ।
ਸਰ, ਐਕਸਪੀਰੀਅੰਸ ਦੀ ਗੱਲ
ਸਰ, ਤੁਹਾਡਾ ਸਕਸੈਸ ਰੇਟ ਕੀ ਹੈਗਾ ਤੁਹਾਡਾ?
ਸਰ, ਅਗਰ ਮੈਂ ਖੁਦ ਦੀ ਗੱਲ ਕਰਾਂ, ਔਨ ਕੈਮਰਾ ਕੋਈ ਵੀ ਬੰਦਾ ਆ ਕੇ ਚੈੱਕ ਵੀ ਕਰ ਸਕਦਾ ਹੈ, my portfolio size is around 8.5 crore. ਮੈਂ 8.5 ਕਰੋੜ ਨਾਲ ਟ੍ਰੇਡ ਕਰਦਾ, ਤਾਂ ਇਮੇਜਿਨ ਅਗਰ ਮੈਂ ਉਹ ਤੇ 1% ਦਾ ਰਿਸਕ ਵੀ ਲਵਾਂ ਤਾਂ that is ਕਿਤੇ ਨਾ ਕਿਤੇ 8.5 ਲੱਖ ਰੁਪਏ। ਤਾਂ ਅਸੀਂ ਇੰਨਾ ਸੇਫ ਚੱਲਦੇ ਹਾਂ ਮਾਰਕੀਟ ਦੇ ਵਿੱਚ ਵੀ ਅਸੀਂ 1% ਦਾ ਡਰਾਅਡਾਊਨ ਵੀ ਨਹੀਂ ਲੈ ਕੇ ਚੱਲਦੇ, ਐਂਡ ਸਕਸੈਸ ਰੇਟ ਸਾਡੀ 80 ਤੋਂ 90% ਦੀ ਹੈਗੀ ਹੈ। ਉਹ ਸਾਡੇ ਔਨ ਰਿਕਾਰਡ ਸਾਡੀ ਬੈਲੈਂਸ ਸ਼ੀਟ ਵੀ ਬੋਲਦੀ ਹੈ ਉਹ ਚੀਜ਼ ਸਾਰੀ।
ਤੇ 10% ਸਰ?
10% ਰਿਸਕ ਹੈ, ਬਟ ਇੰਨਾ ਥੋੜਾ ਰਿਸਕ ਹੈ ਕਿ ਤੁਹਾਨੂੰ ਬਿਲਕੁਲ ਵੀ ਨਹੀਂ ਚੁੱਭੇਗਾ ਅਗਰ ਲਾਸ ਹੋਇਆ ਵੀ।
ਨਹੀਂ, ਥੋੜਾ ਤੁਸੀਂ ਕਹਿ ਰਹੇ ਹੋ ਨਾ, ਜੇ 1% ਵੀ ਹੋਵੇ ਤੇ 8 8 8 ਲੱਖ ਬਣਦਾ ਹੈ, ਤੇ ਜੇ 10% ਤੁਸੀਂ ਰਿਸਕ ਕਹਿ ਰਹੇ ਹੋ ਤਾਂ ਕਿੰਨਾ ਬਣ ਗਿਆ ਜੀ?
ਸਰ, ਆਪਾਂ ਜੇ 1% ਗਵਾ ਰਹੇ ਹਾਂ ਤਾਂ ਆਬਵੀਅਸ ਹੀ ਗੱਲ ਹੈ ਸਰ, ਵੱਧ ਹੀ ਕਮਾਵਾਂਗੇ ਇੱਕ ਤੋਂ। ਤਾਂ ਅਸੀਂ ਰਿਸਕ ਟੂ ਰਿਵਾਰਡ ਰੇਸ਼ੋ ਲੈ ਕੇ ਚੱਲਦੇ ਹਾਂ, that is minimum 1:2। ਅਗਰ 1 ਰੁਪਏ ਜਾ ਰਿਹਾ ਤਾਂ ਐਟਲੀਸਟ ਆਪਾਂ ਡਬਲ ਰੁਪੀਸ ਤਾਂ ਗੇਨ ਕਰਾਂਗੇ ਹੀ ਕਰਾਂਗੇ।
ਸਰ, ਐਕਸਪੀਰੀਅੰਸ ਦੀ ਗੱਲ ਕੀਤੀ ਹੈ ਤੇ ਕਿੰਨਾ ਐਕਸਪੀਰੀਅੰਸ ਹੈ ਤੁਹਾਨੂੰ ਤੇ ਟੀਚਰ ਕਿਹੜੇ ਕਿਹੜੇ ਹੋਣਗੇ?
ਸਰ, ਸਾਡੇ ਸਾਰੇ ਟ੍ਰੇਨਰ ਜਿਹੜੇ ਹੋਣਗੇ ਇੱਥੇ ਸਰਟੀਫਾਈਡ ਹੋਣਗੇ, ਗਵਰਨਮੈਂਟ ਸਰਟੀਫਾਈਡ। ਮੈਨੂੰ ਖੁਦ ਨੂੰ 6 ਸਾਲ ਦਾ ਐਕਸਪੀਰੀਅੰਸ ਹੈ, ਮੈਂ ਫੰਡ ਮੈਨੇਜਰ ਆਲਸੋ। ਅਸੀਂ ਖੁਦ ਦੇ ਫੰਡ ਵੀ, ਕਲਾਇੰਟਸ ਫੰਡ ਵੀ ਹੈਂਡਲ ਕਰੀਦਾ। ਕੋਈ ਬੰਦਾ ਸਾਡੇ ਆਫਿਸ ਆ ਕੇ ਸਾਡਾ profit and loss statement check ਕਰ ਸਕਦਾ ਹੈ। ਅਗਰ ਸਾਡਾ ਪ੍ਰੋਫਿਟ ਲਾਸ ਸਟੇਟਮੈਂਟ ਜਾਂ ਲਾਸ ਦੇ ਵਿੱਚ ਮਿਲੇ ਤਾਂ ਅਸੀਂ ਸਾਰੀ ਕੋਰਸ ਫੀਸ ਫ੍ਰੀ ਕਰ ਦਾਂਗੇ ਉਹਨਾਂ ਦੇ ਲਈ।
ਤੁਹਾਡਾ ਜਿਹੜਾ ਬੇਸਿਕ ਪਲਾਨ ਹੈ, ਉਹ ਕਿੱਥੋਂ ਸਟਾਰਟ ਹੋ ਜਾਂਦਾ ਜੀ?
ਬੇਸਿਕ ਕੋਰਸ ਆਪਣੇ 5000 ਤੋਂ ਸ਼ੁਰੂ ਹੋ ਜਾਂਦੇ ਆ ਐਂਡ ਉਸ ਤੋਂ ਬਾਅਦ ਉਹ 15 ਟੂ 20 ਡੇਜ਼ ਦਾ ਰਹੇਗਾ ਸਰ ਉਹ।
ਕਿੰਨੇ ਚਿਰ ਦਾ ਹੋਏਗਾ ਉਹ? ਓਕੇ, ਉਸ ਤੋਂ
ਜੀ।
ਸਰ, ਆਨਲਾਈਨ ਕਲਾਸਿਸ ਦੀ ਗੱਲ ਕੀਤੀ ਜਾਏ ਤਾਂ ਆਨਲਾਈਨ ਵੀ ਬੱਚੇ ਪੜ੍ਹ ਸਕਦੇ ਨੇ ਕਿ
ਬਾਅਦ?
ਜੀ।
ਆਫਲਾਈਨ ਹੀ ਹੈ?
ਜੀ ਬਿਲਕੁਲ, ਸਾਡੇ ਕੋਲ ਆਨਲਾਈਨ ਪਲੱਸ ਆਫਲਾਈਨ ਦੋਨੋਂ ਬੈਚਸ ਹੈਗੇ ਆ। ਸਾਡੇ ਕੋਲ ਕਈ ਸਾਰੇ ਸਟੂਡੈਂਟ ਨੇ ਜੋ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਕਲਾਸਿਸ ਲੈ ਰਹੇ ਨੇ। ਤਾਂ ਇਹ ਐਸੀ ਸਕਿੱਲ ਹੈ, ਅਗਰ ਤੁਸੀਂ ਬਾਹਰ ਜਾਣ ਨੂੰ ਹੀ ਪਲਾਨ ਕਰ ਰਹੇ ਹੋ, you all ਨੋ ਬਾਹਰ ਕਿੰਨੀ ਰਿਸੈਸ਼ਨ ਚੱਲਦੀ ਪਈ ਹੈ, ਤਾਂ ਇਹ ਹਰ ਇੱਕ ਵਾਸਤੇ ਬੈਟਰ ਸਕਿੱਲ ਹੈ ਸਿੱਖਣ ਦੇ ਲਈ ਇਹ।
ਠੀਕ ਹੈ ਸਰ।